ਤੁਸੀਂ ਦੇਖੋਗੇ ਆਉਣ ਵਾਲੇ ਨਤੀਜੇ, ਪਿਛਲੇ ਪੰਦਰਾਂ ਦਿਨਾਂ ਦਾ ਦੇਸ਼ ਦਾ ਰੁਝਾਨ ਬਿਲਕੁਲ ਮੁਕੰਮਲ ਤੌਰ ਤੇ ਬਦਲ ਗਿਆ ਹੈ। ਦੇਸ਼ ਦੇ ਲੋਕ ਇਹ ਚਾਹੁੰਦੇ ਨੇ, ਅਗਰ ਦੇਸ਼ ਬਚਾਉਣਾ ਹੈ, ਡੈਮੋਕ੍ਰੇਸੀ ਬਚਾਉਣੀ ਹੈ, ਬਾਬਾ ਸਾਹਿਬ ਅੰਬੇਦਕਰ ਦਾ ਸੰਵਿਧਾਨ ਬਚਾਉਣਾ ਹੈ, ਤਾਂ ਨਰਿੰਦਰ ਮੋਦੀ ਜੀ ਨੂੰ ਕੁਰਸੀ ਤੋਂ ਉਤਾਰਨਾ ਪਏਗਾ ਔਰ ਕਾਂਗਰਸ ਪਾਰਟੀ ਹੀ ਇੱਕ ਵਿਕਲਪ ਹੈ। ਆਮ ਆਦਮੀ ਪਾਰਟੀ ਵਿਕਲਪ ਨਹੀਂ ਹੈ, ਅਕਾਲੀ ਦਲ ਵਿਕਲਪ ਨਹੀਂ ਹੈ। ਇੱਕ ਵਿਅਕਤੀ ਅੱਜ ਜਿਹੜਾ ਹਿੱਕ ਡਾਹ ਕੇ ਨਰਿੰਦਰ ਮੋਦੀ ਦੇ ਸਾਹਮਣੇ ਖੜਾ ਹੈ, ਉਹ ਰਾਹੁਲ ਗਾਂਧੀ ਹੈ। ਮੈਂ ਪੰਜਾਬ ਦੇ ਲੋਕਾਂ ਨੂੰ, ਹੁਸ਼ਿਆਰਪੁਰ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹਣਾ ਹੈ, ਦੋ ਹਜ਼ਾਰ ਸਤਾਈ ਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕੋਈ ਵੀ ਪਾਰਟੀ ਚੰਗੀ ਲੱਗੇ ਉਹਨੂੰ ਵੋਟਾਂ ਪਾ ਦਿਓ, ਲੇਕਿਨ ਇਹ ਜਿਹੜੀ ਲੜਾਈ ਹੈ ਕਰੋ ਤੇ ਮਰੋ ਦੀ ਲੜਾਈ ਹੈ। ਪੰਜਾਬ ਹਿੰਦੁਸਤਾਨ ਦੇ ਨਕਸ਼ੇ ਤੋਂ ਗਾਇਬ ਹੋ ਜਾਏਗਾ ਸਿੱਧਮ ਸਿੱਧਾ। ਜੇ ਦੋ ਚਾਰ ਕਿਸੇ ਦੇ ਐਮਪੀ ਜਿੱਤ ਵੀ ਗਏ ਤਾਂ ਉਹਦਾ ਕੋਈ ਫਾਇਦਾ ਨਹੀਂ ਹੋਏਗਾ। ਸਭ ਤੋਂ ਵੱਡੀ ਆਪੋਜੀਸ਼ਨ ਪਾਰਟੀ ਦੇ ਰੂਪ ਦੇ ਵਿੱਚ ਅਗਰ ਵੱਡੀ ਪਾਰਟੀ ਦੇ ਉਹ ਕਾਂਗਰਸ ਪਾਰਟੀ ਹੈ ਤੇ ਕਾਂਗਰਸ ਪਾਰਟੀ ਹੀ ਐਸੀ ਜਿਹੜੀ ਸਰਕਾਰ ਬਣਾ ਸਕਦੀ ਹੈ। ਸੋ ਆਪਦਾ ਵੋਟ ਖਰਾਬ ਨਾ ਕਰਿਓ। ਦੋ ਹਜ਼ਾਰ ਸਤਾਈ ਚ ਪੰਜਾਬ ਦੀ ਗੱਲ ਕਰਾਂਗੇ, ਇਹ ਦੇਸ਼ ਦੀ ਗੱਲ ਹੈ। ਇੱਕਾ ਦੁੱਕਾ ਐਮਪੀ ਉੱਥੇ ਭੇਜਿਆ ਦਾ ਕੋਈ ਫਾਇਦਾ ਨਹੀਂ ਹੋਏਗਾ।
ਸਰ ਯਾ ਸਰ ਯਾਮਨੀ ਗੋਮਰ ਕੀ
ਯਾਮਨੀ ਗੋਮਰ ਨੂੰ ਵੋਟਾਂ ਪਾਓ। ਅ, ਮੇਰਾ ਖਿਆਲ ਇਸ ਵਾਰੀ ਲੋਕਾਂ ਨੂੰ, ਜਿਹੜੇ ਲੋਕ ਇਸ ਤਰ੍ਹਾਂ ਰਾਤੋਂ ਰਾਤ ਦਲ ਬਦਲਦੇ ਹੈ, ਪਾਰਟੀਆਂ ਬਦਲਦੇ ਹੈ ਤੇ ਪਾਰਟੀਆਂ ਉਹਨਾਂ ਨੂੰ ਨੁਮਾਇੰਦਗੀ ਦਿੰਦੀਆਂ, ਮੈਨੂੰ ਲੱਗਦਾ ਕਿ ਬਹੁਤ ਵੱਡੀ ਰਿਜ਼ੈਂਟਮੈਂਟ ਹੋਣ ਵਾਲੀ ਹੈ। ਅ, ਪੰਜਾਬ ਦੇ ਲੋਕਾਂ 'ਚ ਬਹੁਤ ਭਾਰੀ ਗੁੱਸਾ ਹੈ ਇਸ ਗੱਲ ਨੂੰ ਲੈ ਕੇ ਔਰ ਤੁ- ਤੁਸੀਂ ਦੇਖੋਗੇ ਹੁਸ਼ਿਆਰਪੁਰ ਦੇ ਨਤੀਜੇ ਵੀ ਇਸ ਬਿਹਾਫ ਤੇ ਆਉਣਗੇ ਕਿ ਪਾਰਟੀਆਂ ਦੇ ਚੰਗੇ ਚੰਗੇ ਲੋਕ, ਚਾਹੇ ਰਾਜਕੁਮਾਰ ਚੱਬੇਵਾਲ ਸੀ, ਚਾਹੇ ਕੋਈ ਹੋਰ ਵਿਅਕਤੀ, ਕਿਸ ਤੇਜ਼ੀ ਨਾਲ ਇਹਨਾਂ ਨੇ ਆਪਣਾ ਮਤਲਬ ਕਿ ਪਾਰਟੀਆਂ ਬਦਲੀਆਂ। ਸਾਰੀ ਉਮਰ ਇਹਨਾਂ ਪਾਰਟੀਆਂ 'ਚ ਰਹੇ ਔਰ ਇਹਨਾਂ ਨੇ ਧੋਖਾ ਕੀਤਾ ਪਾਰਟੀਆਂ ਨੂੰ। ਅੱਜ ਚੱਬੇਵਾਲ ਸਾਹਿਬ ਤਿੰਨ ਵਾਰੀ ਅਸੀਂ ਜ਼ਮੀਨ ਤੋਂ ਉਠਾ ਕੇ ਐਮਐਲਏ ਬਣਾਏ, ਫਿਰ ਉਹਨਾਂ ਨੂੰ ਐਮਪੀ ਦੀ ਚੁਣਾਵ ਦੀ ਟਿਕਟ ਦਿੱਤੀ, ਅਸੀਂ ਐਸਸੀ ਸੈੱਲ ਦੇ ਚੇਅਰਮੈਨ ਬਣਾਏ, ਡਿਪਟੀ ਲੀਡਰ ਬਣਾਏ। ਜਿਸ ਪ੍ਰਕਾਰ ਦਾ ਧੋਖਾ ਚੱਬੇਵਾਲ ਸਾਹਿਬ ਨੇ ਕਾਂਗਰਸ ਪਾਰਟੀ ਨੂੰ ਦਿੱਤਾ ਹੈ, ਯਾਮਨੀ ਗੋਮਰ ਜਿੱਤ ਕੇ ਇਸੇ ਚੱਬੇਵਾਲ ਸਾਹਿਬ ਨੂੰ ਅਸੀਂ ਵਿਧਾਨ ਸਭਾ 'ਚ ਮਿਲਾਂਗੇ ਦੁਬਾਰਾ, ਕਿ ਕਵਾਂਗੇ ਉਹਨਾਂ ਨੂੰ ਕਿ ਆਹ ਤੁਸੀਂ ਧੋਖਾ ਕਰਕੇ ਗਏ ਸੀ, ਤੁਹਾਨੂੰ ਸਬਕ ਸਿਖਾਉਣ ਦਾ ਕੰਮ ਹੁਸ਼ਿਆਰਪੁਰ ਦੇ ਲੋਕਾਂ ਨੇ।
ਸਰ, ਮੈਂ ਤੁਹਾਡੀ ਇੰਟਰਵਿਊ ਸੁਣ ਰਿਹਾ।
ਸੰਵਿਧਾਨ ਬਚਾਉਣ ਦੀ ਲੜਾਈ ਹੈ। ਅੱਜ ਤੁਹਾਨੂੰ ਪਤਾ ਕੀ ਹੋਇਆ ਹੈ? ਪਹਿਲੀ ਵਾਰ ਅੱਜ ਇੱਕ ਮੈਂਬਰ ਆਫ ਪਾਰਲੀਮੈਂਟ ਦੇ ਸੂਰਤ ਦੇ ਵਿੱਚ ਕਾਗਜ਼ ਰੱਦ ਕਰ ਦਿੱਤੇ ਗਏ ਹੈ। ਅੱਜ ਤੱਕ ਨਹੀਂ ਹੋਇਆ। ਮੈਂ ਚਾਰ ਚੁਣਾਵ ਲੜੇ ਆ, ਜਿਹੜਾ ਵੀ ਸਾਡਾ ਆਰਓ ਹੁੰਦਾ ਰਿਟਰਨਿੰਗ ਆਫੀਸਰ, ਉਹ ਕੋਲੇ ਬਿਠਾ ਕੇ ਕਿਤੇ ਦਸਤਖਤ ਕਰਾਉਣੇ ਹੁਣ ਕਰਾ ਲੈਂਦੇ। ਅੱਜ ਤੱਕ ਨਹੀਂ ਇਹ ਹੋਇਆ, ਲੇਕਿਨ ਕਾਗਜ਼ ਹੀ ਉਡਾ ਦਿੱਤੇ ਗਏ। ਜਿਹੜੇ ਲੋਕਾਂ ਨੇ ਹੋਰ ਭਰੇ ਸੀ, ਇਸ ਐਦਾਂ ਬਣਾ ਦਿੱਤਾ ਗਿਆ ਜਿਵੇਂ ਸਰਪੰਚੀ ਦੇ ਚੁਣਾਵ ਹੋ ਰਹੇ ਹੈ। ਜਿਸ ਪ੍ਰਕਾਰ ਜਿਸ ਪ੍ਰਕਾਰ ਦੇਸ਼ ਦੇ ਅੰਦਰ ਚੱਲ ਰਿਹਾ ਹੈ ਈਡੀ, ਸੀਬੀਆਈ, ਇਨਕਮ ਟੈਕਸ, ਤੁਹਾਨੂੰ ਨਹੀਂ ਲੱਗਦਾ ਕਿ ਆਪੋਜੀਸ਼ਨ ਪਾਰਟੀ ਦੇ ਇਲੈਕਸ਼ਨ ਹੋਣ ਤੋਂ ਪਹਿਲਾਂ ਇੱਕ ਮਹੀਨਾ ਐਨ ਮੌਕੇ ਤੇ ਅਕਾਊਂਟ ਸੀਜ਼ ਕਰ ਦੇਣਾ, ਤੁਹਾਨੂੰ ਨਹੀਂ ਲੱਗਦਾ ਕਿ ਮੁੱਖ ਮੰਤਰੀਆਂ ਨੂੰ ਇੱਕ ਮਹੀਨਾ ਪਹਿਲਾਂ ਫੜ ਲੈਣਾ? ਮੈਂ ਕਿਸੇ ਇਨਕੁਆਰੀ ਦੀ ਉਲੰਘਣਾ ਨਹੀਂ ਕਰ ਰਿਹਾ, ਇਨਕੁਆਰੀ ਕਰੋ, ਲੇਕਿਨ ਤੁਸੀਂ ਇਲੈਕਸ਼ਨਾਂ ਤੋਂ ਬਾਅਦ ਕਰ ਲਿਓ। ਤੁਸੀਂ ਕਿਸੇ ਨੂੰ ਚੁਣਾਵ ਲੜਨ ਵਾਸਤੇ ਖੜਾ ਹੀ ਨਹੀਂ ਹੋਣ ਦਿੱਤਾ ਜਾ ਰਿਹਾ। ਇਸ ਤਰ੍ਹਾਂ ਦਾ ਮਾਹੌਲ ਕਦੇ ਨਹੀਂ ਦੇਖਿਆ ਸੀ। ਔਰ ਬਹੁਤ ਸਾਰੇ ਲੋਕਾਂ ਨੇ ਕਿਹਾ ਹੈ ਕਿ ਦੇਸ਼ ਦਾ ਸੰਵਿਧਾਨ ਬਦਲ ਦੇਣਗੇ, ਜਿਵੇਂ ਚਾਈਨਾ ਦੇ ਵਿੱਚ, ਜਿਵੇਂ ਕੋਰੀਆ ਦੇ ਵਿੱਚ, ਜਿਵੇਂ ਰਸ਼ੀਆ ਦੇ ਵਿੱਚ ਸ਼ਾਸਨਕਾਰ ਚੁਣਾਵ, ਉੱਥੇ ਚੁਣਾਵ ਹੁੰਦਾ ਨਹੀਂ, ਕੋਈ ਅੰਦੋਲਨਕਾਰੀ ਨਹੀਂ ਹੁੰਦਾ, ਹੋਣ ਨਹੀਂ ਦਿੰਦੇ। ਜਿਹੜਾ ਕੋਈ ਅੰਦੋਲਨ ਕਰ ਦਿੰਦਾ, ਉਹਨੂੰ ਜੇਲ੍ਹ ਭੇਜ ਦਿੰਦੇ। ਇਸ ਤਰ੍ਹਾਂ ਦਾ ਮਾਹੌਲ ਹੁਣ ਦੇਸ਼ 'ਚ ਬਣਦਾ ਜਾ ਰਿਹਾ ਹੈ। ਲੀਡਰਾਂ ਨੂੰ, ਆਪੋਜੀਸ਼ਨ ਲੀਡਰਾਂ ਨੂੰ ਫੜ ਫੜ ਕੇ ਅੰਦਰ ਦਿੱਤਾ ਜਾ ਰਿਹਾ ਹੈ। ਅੰਦੋਲਨਕਾਰੀ ਅੱਜ ਬਾਰਡਰਾਂ ਤੇ ਬੈਠੇ, ਉਹਨਾਂ ਦੇ ਗੋਲੀਆਂ ਮਾਰੀਆਂ ਜਾ ਰਹੀਆਂ। ਇਸ ਤੋਂ ਲੱਗ ਰਿਹਾ ਕਿ ਜਿਹੜਾ ਆਉਣ ਵਾਲਾ ਸਮਾਂ ਬੜਾ ਇਸ ਦੇਸ਼ ਦੇ ਲਈ ਖਤਰਨਾਕ ਹੈ। ਸ਼ਾਇਦ ਇਹ ਜਿਹੜਾ ਚੁਣਾਵ ਹੈ, ਅਖੀਰਲਾ ਚੁਣਾਵ ਦੇਸ਼ ਵਿੱਚ।
Subscribe to One India channel and never miss an update.